ਅੱਜ ਬੜੇ ਹੀ ਦੁਖੀ ਮਨ ਨਾਲ ਤੇ ਪਰੇਮਾਨ ਨਾਲ ਮੈਂ ਅੱਜ ਫਿਰ ਤੁਹਾਡੇ ਰੂਬਰੂ ਹੋ ਗਿਆ। ਇਹ ਕੁਝ ਦਿਨ ਪਹਿਲਾਂ ਰਖ ਭੰਗਵਾ ਐਲੀਮੈਂਟਰੀ ਸਕੂਲ ਜੋ ਬਲਾਕ ਮਜੀਠੇ ਥੱਲੇ ਪੈਂਦਾ ਉਥੋਂ ਦੀ ਇੱਕ ਖਬਰ ਪ੍ਰਕਾਸ਼ਿਤ ਹੋਈ ਸੀ ਇੱਕ ਪੰਜਾਬੀ ਅਖਬਾਰ ਜੀਦੇ ਬਾਰੇ ਰਕੇਸ਼ ਕੁਮਾਰ ਜਿਹੜਾ ਉੱਥੇ ਟੀਚਰ ਸੀ ਜਿਹੜੇ ਪਿਛਲੇ ਕੁਝ ਮਹੀਨਿਆਂ ਤੋਂ 2-3 ਮਹੀਨਿਆਂ ਤੋਂ ਉੱਥੇ ਤੈਨਾਤ ਹੈ ਉਹ ਕਿਵੇਂ ਉੱਥੇ ਜਿਹੜੇ ਬੱਚੀਆਂ ਪੜ੍ਹਦੀਆਂ ਨੇ ਕੁੱਲ ਉੱਥੇ ਕੋਈ 25-30 ਬੱਚੇ ਪੜ੍ਹਦੇ ਆ ਔਰ 25-30 ਬੱਚਿਆਂ 'ਚ ਜੋ ਕੋਈ 8-10 ਲੜਕੀਆਂ ਵੀ ਉਹ ਸਕੂਲ 'ਚ ਪੜ੍ਹਦੀਆਂ ਨੇ ਬੜੀ ਜ਼ਿਆਦਾ ਗਿਣਤੀ ਤੇ ਲੜਕੀਆਂ ਛੋਟੀ ਉਮਰ ਦੀਆਂ ਨੇ ਮਗਰ ਕੁਝ ਲੜਕੀਆਂ ਜਿਨ੍ਹਾਂ ਨੇ ਕੰਪਲੇਂਟ ਪਾਈ ਆ ਉਹਨਾਂ ਦੇ ਮਾਪਿਆਂ ਨੇ ਕੰਪਲੇਂਟ ਪਾਈ ਹੈ ਉਹਨਾਂ ਦੀ ਵੀ ਉਮਰ ਕੁਝ ਦੀ 8 ਸਾਲ 6 ਸਾਲ 10 ਸਾਲ ਦਸੀ ਜਾਂਦੀ ਕੰਪਲੇਂਟ ਇਹ ਹੈ ਕਿ ਉਹ ਟੀਚਰ ਨੇ ਕਿਵੇਂ ਉਹਨਾਂ ਨਾਲ ਮਿਸਬੀਹੇਵ ਕੀਤਾ ਛੇੜਛਾੜ ਦੀ ਔਰ ਕਈ ਗੱਲਾਂ ਮੇਰਾ ਲਫ਼ਜ਼ਾਂ ਨਾਲ ਮੈਂ ਬਿਆਨ ਹੀ ਨਹੀਂ ਕਰ ਸਕਦਾ ਜਿਹੇ ਜਿਹੇ ਇਲਜ਼ਾਮ ਲਾਈ ਗਏ ਆ ਜਾਂ ਸਾਡੇ ਨੋਟਿਸ ਚ ਲੈ ਕੇ ਆਏ ਉਹਨਾਂ ਦੇ ਮਾਪੇ ਉੱਥੇ ਦਾਸ ਨੇ ਵੀ ਵਿਜ਼ਿਟ ਕੀਤੀ ਔਰ ਮੇਰੇ ਨਾਲ ਮੇਰੀ ਧਰਮ ਪਤਰੀ ਐਮ ਐਲ ਏ ਵਿਨੀਤ ਕੌਰ ਜੀ ਵੀ ਨਾਲ ਗਏ ਅਸੀਂ ਉਹ ਕੱਲੀ ਉਹਨਾਂ ਲੇਡੀਜ਼ ਨੂੰ ਮਿਲ ਕੇ ਉਹਨਾਂ ਦੀ ਗੱਲ ਸੁਣੀ ਉਹਨਾਂ ਦੇ ਮਾਪਿਆਂ ਦੀ ਗੱਲ ਅਸੀਂ ਸਾਰਿਆਂ ਨੇ ਸੁਣੀ ਔਰ ਕਈ ਗੱਲਾਂ ਅਸੀਂ ਔਨ ਕੈਮਰਾ ਦੱਸ ਨਹੀਂ ਸਕਦੇ ਨਗਰੇ ਮਾਮਲਾ ਕਿੰਨਾ ਸੀਰੀਅਸ ਹੈ ਔਰ ਇਹ ਮਾਮਲਾ ਸਾਡੀ ਪੰਜਾਬ ਦੀ ਬੱਚਿਆਂ ਦੇ ਭੁੱਖ ਨਾਲ ਸੰਬੰਧਿਤ ਹੈ ਸਕੂਲ এডਿਕੇਸ਼ਨ ਨਾਲ ਸੰਬੰਧਿਤ ਹੈ ਅੱਜ ਸਕੂਲਾਂ ਦੇ ਹਾਲਾਤ ਕੀ ਬਣੇ ਪਏ ਆ ਉਹਦੇ ਨਾਲ ਸੰਬੰਧਿਤ ਹੈ ਔਰ ਪਰਚਾ ਦਰਜ ਹੋਣ ਤੋਂ ਬਾਅਦ ਵੀ ਇੱਕੋ 3 ਤਰੀਕ ਨੂੰ ਆ ਐਫ ਆਈ ਆਰ ਮੇਰੇ ਸਾਹਮਣੇ ਆ ਮੈਂ ਤੁਹਾਡੇ ਅੱਗੇ ਰੱਖ ਰਿਹਾ ਕਿ 3 ਤਰੀਕ ਨੂੰ ਇਹ ਪਰਚਾ ਦਰਜ ਹੁੰਦਾ 3 ਤਰੀਕ ਤੋਂ ਅੱਜ 10 ਤਰੀਕ ਚੱਲ ਗਈ ਐ 7 ਦਿਨ ਬੀਤ ਗਏ ਐ ਹਲੇ ਤੱਕ ਰਕੇਸ਼ ਕੁਮਾਰ ਫੜਿਆ ਨਹੀਂ ਗਿਆ ਵੱਡੀ ਗੱਲ ਐ ਕਿ ਇਹ ਕੀ ਫੜਿਆ ਨਹੀਂ ਜਾ ਰਿਹਾ ਕਿ ਇਹਨੂੰ ਕੋਈ ਮਦਦ ਕਰ ਰਿਹਾ ਜੋ ਉੱਥੋਂ ਦੀ ਆਮ ਚਰਚਾ ਐ ਮਜੀਠੇ ਚ ਔਰ ਜੋ ਮਾਪੇ ਵੀ ਉੱਥੇ ਮੇਰੇ ਨੋਟਿਸ 'ਚ ਲੈ ਕੇ ਆਏ ਕਿ ਆਮ ਆਦਮੀ ਪਾਰਟੀ ਦੇ ਲੀਡਰ ਰਕੇਸ਼ ਕੁਮਾਰ ਨੂੰ ਬਚਾ ਰਿਹਾ ਅਸਲੀਅਤ ਮੈਂ ਪਹਿਲੇ ਦਿਨ ਇਸ ਗੱਲ ਦੀ ਜਿਆਦਾ ਚਰਚਾ ਇਸ ਲਈ ਨਹੀਂ ਕੀਤੀ ਕਿਉਂਕਿ ਮਨਸ਼ਾ ਪੋਲਿਟਿਕਸ ਨਹੀਂ ਸੀ ਮਗਰ ਅਜ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਸਚਾਈ ਹੁਣ ਜਗ ਜਾਹਰ ਹੀ ਹੋ ਗਈ ਹੈ ਤੇ ਮੈਂ ਭਗਵੰਤ ਮਾਨ ਜੀ ਨੂੰ ਤਰਜੋਤ ਬੈਨ ਜੀ ਨੂੰ ਪੁੱਛ ਲਾਂ ਕਿ ਤੁਹਾਡਾ ਕੀ ਇਹ ਕਿਰਦਾਰ ਹੈ ਕਿ ਤੁਹਾਡੀ ਇਹ ਸੋਚ ਹੈ ਇੱਕ ਪਾਸੇ ਤੁਹਾਡੇ ਪਾਰਟੀ ਦੇ ਲੀਡਰ ਬਿਲਕਿਸ ਬਾਨੂ ਦੇ ਮਸਲੇ 'ਤੇ ਚਰਚਾ ਕਰਦੇ ਆ ਬੜੀ ਅਫਸੋਸ ਦੀ ਗੱਲ ਹੈ ਜੋ ਬਿਲਕਿਸਮਾਨੂ ਨਾਲ ਹੋਇਆ ਜਾਂ ਉਹਦੇ ਪਰਿਵਾਰ ਨਾਲ ਹੋਇਆ ਜਾਂ ਉਹਦੇ ਨਾਲ ਜੋ ਹੋਇਆ ਔਰ ਸੁਪਰੀਮ ਕੋਰਟ ਨੇ ਫੈਸਲਾ ਸਹੀ ਦਿੱਤਾ ਉਸ ਫੈਸਲੇ ਨੂੰ ਤੁਸੀਂ ਸਹੀ ਕਰਾਉਨੇ ਹੋ ਨਗਰ ਜੇ ਤੁਹਾਡੀ ਆਪ ਦੀ ਵਾਰੀ ਆਉਂਦੀ ਹੈ ਟੂ ਐਕਟ ਟੂ ਟੇਕ ਐਕਸ਼ਨ ਤੁਸੀਂ ਫੇਲ ਹੋ ਜਾਂਨੇ ਹੋ ਇਤੋਂ ਤੁਹਾਡੀ ਕਿਰਦਾਰ ਤੁਹਾਡੀ ਸੋਚ जगਜਾਹਰ ਹੁੰਦੀ ਅੱਜ ਤੱਕ ਪਹਿਲੀ ਸ਼ਿਕਾਇਤ ਇਹਨਾਂ ਮਾਪਿਆਂ ਨੇ 20 ਤਰੀਕ ਦੇ ਨੇੜੇ ਤੇੜੇ ਉਥੋਂ ਦੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਨ ਨਵਦੀਪ ਸਿੰਘ ਜਿਹੜੇ ਪਹਿਲਾ ਪ੍ਰਿੰਸੀਪਲ ਰਹਿ ਚੁੱਕੇ ਆ ਗੁਰਪ੍ਰੀਤ ਕੌਰ ਜਿਹੜੇ ਸੀਨੀਅਰ ਸਕੂਲ ਭੰਗਵਾ ਚ ਲੱਗੇ ਆ ਉਥੋਂ ਦੇ ਸਟਾਫ ਦੇ ਨੋਟਿਸ 'ਤੇ ਲੈ ਕੇ ਆਏ ਐਜੂਕੇਸ਼ਨ ਬੋਰਡ ਦੇ ਆਲਾ ਅਫਸਰ ਦੇ ਧਿਆਨ 'ਚ ਲੈ ਕੇ ਆਏ ਮਗਰ ਇਸ ਗੱਲ ਨੂੰ ਦਬਾਇਆ ਗਿਆ ਕਿ ਕੋਈ ਨਾ ਥੋੜਾ ਬਹਿ ਕੇ ਰਾਜੀ ਨਾ ਮਾ ਕਰਾ ਦੇ ਨੇ ਕਾਹਦਾ ਰਾਜੀ ਨਾ ਮਾ ਭਾਈ ਕਿਸੇ ਦੀ ਬੱਚੀ ਦੇ ਨਾਲ ਬਦਸਲੂਕੀ ਛੇੜਛਾੜ ਔਰ ਉਹ ਇਸ ਗੱਲ ਤੋਂ ਅੱਗੇ ਮਾਨਸਿਕ ਪਰੇਸ਼ਾਨੀ 'ਚ ਨਿਕਲ ਰਿਹਾ ਤੁਹਾਡਾ ਐਟੀਟਿਊਡ ਵੇਖੋ ਜਿਹੜੇ ਰਿਫਾਰਮਸ ਦੀ ਗੱਲ ਕਰਦੇ ਐ ਐਜੂਕੇਸ਼ਨ ਦੇ ਉਹ ਕਹਿੰਦੇ ਤੁਹਾਡਾ ਰਾਜੀ ਨਾਮ ਕਰਾ ਦੇਣ ਜੇ ਤੋ ਨਹੀਂ ਮੰਨੇ ਫਿਰ ਕਹਿੰਦੇ ਕਿ ਉਹਦੀ ਬਦਲੀ ਕਰਾ ਦੇਣ ਮਗਰ 20 ਤਰੀਕ ਤੋਂ ਅੱਜ 10 ਤਰੀਕ ਹੋ ਗਈ ਅਖੀਰ 'ਚ ਉਹ ਥਾਣੇ ਚਲੇ ਗਏ ਪਰਚਾ ਦਰਜ ਕਰਾਤਾ ਕਿਸ ਤਰ੍ਹਾਂ ਉਹਨਾਂ ਨੂੰ ਹਸਪਤਾਲ 'ਚ ਖੱਜਲ ਕੀਤਾ ਗਿਆ ਕਿ ਉਹਨਾਂ ਦੀ ਰਿਪੋਰਟ ਲੈਦੇ ਲੈਦੇ 7-8 ਘੰਟੇ ਲਾਤੇ ਗਏ ਸਾਰੀ ਗੱਲਾਂ ਉਹਨਾਂ ਦੇ ਮਾਪਿਆਂ ਨੇ ਉਹਨ ਕੈਮਰਾ ਬਿਆਨ ਕੀਤੀ ਜਿਸ ਦਿਨ ਅਸੀਂ ਸਕੂਲ ਦਾ ਵਿਜ਼ਿਟ ਕੀਤਾ ਸੀ ਮਗਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਔਰ ਤੁਹਾਡੇ ਉਸ ਮੰਤਰੀ ਨੂੰ ਐਜੂਕੇਸ਼ਨ ਦੇ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੋਲ ਜੁਆਇਨਿੰਗ ਕਰਾਉਣ ਦਾ ਸਮਾਂ ਹੈ ਸੱਜੇ ਖੱਬੇ ਵਪਾਸ਼ਨਾ ਜਾਣ ਦਾ ਸਮਾਂ ਹੈ ਆਪ ਦਾ ਜਿਹੜਾ ਇਲਾਜ ਕਰਾਉਣ ਦਾ ਤੁਹਾਡੇ ਕੋਲ ਸਮਾਂ ਹੈ ਮਗਰ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਪਰਿਵਾਰ ਨਾਲ ਇਹ ਦੁਖਦਾਈ ਇਨਸੀਡੈਂਟ ਵਾਪਰਿਆ ਉਹਨਾਂ ਦਾ ਪਤਾ ਲੈਣ ਦਾ ਤੁਹਾਡੇ ਕੋਲ ਸਮਾਂ ਨਹੀਂ ਅੱਜ 20 ਦਿਨ ਬੀਤਣ ਤੋਂ ਬਾਅਦ ਵੀ ਤੁਹਾਡੇ ਮੰਤਰੀ ਕੋਲ ਜਾਂ ਤੁਸੀਂ ਹਲੇ ਤੱਕ ਉਸ ਪਰਿਵਾਰਾਂ ਤੱਕ ਪਹੁੰਚ ਨਹੀਂ ਕੀਤੀ ਥਿਸ ਸ਼ੋਜ਼ ਯੋਰ ਮੈਂਟਲ ਸਿਕਨੈਸ ਥਿਸ ਸ਼ੋਜ਼ ਯੋਰ ਐਟੀਟਿਊਡ ਟਵਰਡਸ ਸੱਚ ਇਨਸੀਡੈਂਟ ਸੋ ਜਿੱਥੇ ਮੈਂ ਥੋਡੀ ਇਹ ਸੋਚ ਨੂੰ ਕੰਡੈਮ ਕਰਦਾ ਹਾਂ ਉੱਥੇ ਮੈਂ ਅੱਜ ਡਿਮਾਂਡ ਕਰਦਾ ਕਿ ਇਹਦੀ ਸੀਬੀਆ ਇਨਕੁਆਇਰੀ ਮਾਰਕ ਹੋਵੇ ਕਿਉਂਕਿ ਥੋਡੀ ਮਲਸ਼ਾ ਸਾਫ਼ ਹੈ ਥੋਡੀ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਉਸ ਬਲਾਕ 'ਚ ਨੇ ਉਹਨਾਂ ਤੇ ਆਪ ਇਸ ਤਰੀਕੇ ਦੇ ਸੋਸ਼ਣ ਦੇ ਇਲਜ਼ਾਮ ਲੱਗੇ ਅੰਦਰ ਰਹਿ ਕੇ ਆਏ ਆ ਔਰ ਥੋਡੀ ਪਾਰਟੀ ਦੇ ਉੱਥੋਂ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਇਸ ਨੂੰ ਬਚਾ ਰਹੇ ਆ ਰਕੇਸ਼ ਕੁਮਾਰ ਨੂੰ ਇਹਦੇ ਖਿਲਾਫ ਐਕਸ਼ਨ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਕੀ ਅਸੀਂ ਉਹਨੂੰ ਬਚਾ ਲਾਂਗੇ ਇਹ ਏਸੀ ਕਾਰਨ ਹੈ ਕਿ ਅੱਜ ਤੱਕ ਉਹਨੂੰ ਫੜਿਆ ਨਹੀਂ ਗਿਆ ਮਗਰ ਤੁਸੀਂ ਜਿੰਨਾ ਮਰਜੀ ਜ਼ੋਰ ਲਾ ਲਓ ਅਸੀਂ ਉਹਨਾਂ ਬੱਚੀਆਂ ਦੀ ਉਹਨਾਂ ਮਾਪਿਆਂ ਨੂੰ ਜੋ ਮਾਨਸਿਕ ਪਰੇਸ਼ਾਨੀ 'ਚੋਂ ਨਿਕਲ ਰਹੇ ਉਹਨਾਂ ਦੀ ਲੜਾਈ ਲੜਾਂਗੇ ਔਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਅੱਜ ਫੇਰ ਗੱਲ ਦਰਉਣਾ ਕਿ ਰਕੇਸ਼ ਕੁਮਾਰ ਤਾਂ ਫੜਿਆ ਜਾਊਗਾ ਔਰ ਜਿਹੜੇ ਉਹਦੀ ਮਦਦ ਕਰ ਰਿਹਾ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਵੀ ਐਕਸਪੋਜ਼ ਕਰਾਂਗੇ ਔਰ ਮੈਂ ਅੱਜ ਅਪੀਲ ਕਰਦਾ ਪੰਜਾਬੀਆਂ ਨੂੰ ਦੇਖੋ ਲੋਕ ਬੜੇ ਚਿੰਤਿਤ ਹੈ ਕਿ ਜਿਹੜੇ ਸਕੂਲ ਐਜੂਕੇਸ਼ਨ ਦੀ ਰਿਫਾਰਮਸ ਦੀ ਗੱਲ ਕਰਦੇ ਆ ਦਿੱਲੀ ਮਾਡਲ ਦੀ ਗੱਲ ਕਰਦੇ ਕਿ ਇਹ ਦਿੱਲੀ ਮਾਡਲ ਦਾ ਸਕੂਲ ਦੀ ਗੱਲ ਕਰਦੇ ਹੋ ਹੈਲਥ ਐਜੂਕੇਸ਼ਨ ਹੈਲਥ ਦਾ ਤੁਸੀਂ ਤੈਸ਼ਨਾਸ਼ ਕਰਤਾ ਹੈ ਐਜੂਕੇਸ਼ਨ ਦਾ ਹਾਲਾਤ ਤੁਹਾਡੇ ਸਾਹਮਣੇ ਮੂੰਹ ਬੋਲਦੀ ਤਸਵੀਰ ਸਾਹਮਣੇ ਆ ਗਈ ਵੈਸੇ ਤਾਂ ਐਜੂਕੇਸ਼ਨ ਮਿਨਿਸਟਰ ਦਾ ਕੋਈ ਜੇ ਮੋਰਲ ਰਿਸਪੌਂਸਿਬਿਲਟੀ ਉਹ ਓਨ ਕਰਦੇ ਆ ਤੇ ਉਹਨਾਂ ਦੀ ਮੋਰਲੀ ਇਟ ਡਿਮਾਂਡਸ ਐਥਿਕਲੀ ਇਟ ਡਿਮਾਂਡਸ ਕਿ ਉਹ ਅਸਤੀਫਾ ਦੇ ਦੇ। ਮਗਰ ਮੈਂ ਆਸ ਨਹੀਂ ਰੱਖਦਾ ਕਿ ਉਹ ਇਹ ਜਿਹਾ ਕੰਮ ਕਰਨਗੇ ਕਿਉਂਕਿ ਸਭ ਨੂੰ ਪਤਾ ਜੇ ਉਹ ਪ੍ਰੋਫੈਸਰ ਬਲਜਿੰਦਰ ਕੌਰ ਦੇ ਮਾਮਲੇ 'ਚ ਅਸਤੀਫਾ ਨਹੀਂ ਦਿੱਤਾ ਜਿਹਦਾ ਦੋਨੋਂ ਦਾ ਸੁਸਾਈਡ ਨੋਟ ਆ ਗਿਆ ਸੀ ਸਾਹਮਣੇ ਇਹਦੇ 'ਚ ਵੀ ਕਿੱਥੇ ਦੇਣਗੇ। ਮਗਰ ਚਲੋ ਉਹ ਨਾ ਦੇਣ। ਤੁਸੀਂ ਮੁੱਖ ਮੰਤਰੀ ਹੋ ਤੁਸੀਂ ਜੇ ਸਮਝਦੇ ਹੋ ਕਿ ਗੰਤ ਹੋਇਆ ਹੈ ਐਂਡ ਇਟ ਡਿਮਾਂਡਸ ਐਕਸ਼ਨ ਤੁਸੀਂ ਡਿਸਮਿਸ ਕਰ ਦਿਓ। ਜੇ ਤੁਸੀਂ ਵੀ ਡਿਸਮਿਸ ਨਹੀਂ ਕਰੋਗੇ ਤੇ ਮੈਂ ਇਹ ਸਮਝਾਂਗਾ ਜਾਂ ਉਹ ਬੱਚੀਆਂ ਸਮਝਣਗੀਆਂ ਜਾਂ ਉਹ ਬੱਚੀਆਂ ਦੇ ਮਾਪੇ ਸਮਝਣਗੇ ਸਪਸ਼ਟ ਵੀ ਹੋ ਜਾਊਗਾ ਕਿ ਤੁਸੀਂ ਉਸ ਮਾਸਟਰ ਰਕੇਸ਼ ਕੁਮਾਰ ਨਾਲ ਖਲੋਤੇ ਹੋ ਤੁਸੀਂ ਉਹਨਾਂ ਪਰਿਵਾਰਾਂ ਨਾਲ ਉਹਨਾਂ ਬੱਚੀਆਂ ਨਾਲ ਜਿਨ੍ਹਾਂ ਦੀ ਗਿਣਤੀ ਤਿੰਨ ਤੋਂ ਵੀ ਵੱਧ ਹੈ ਤਿੰਨ ਚਾਰ ਬੱਚੀਆਂ ਨੇ ਤਿੰਨ ਤੋਂ ਹਨ ਰਿਕਾਰਡ ਨੇ ਸ਼ਿਕਾਇਤ ਦਰਜ ਕਰਾਈਆਂ ਮਗਰ ਪਤਾ ਨਹੀਂ ਕਿਹਦੇ ਕਿਹਦੇ ਨਾਲ ਉਹਨੇ ਇਹ ਦੁਰਵਿਵਹਾਰ ਕੀਤਾ ਤੁਸੀਂ ਕਿਹਦੇ ਨਾਲ ਖੜੇ ਔਰ सीएम ਸਾਹਿਬ ਕੱਲ ਇਹ ਗੱਲ ਨਹੀਂ ਉਥੇ ਸੀਸੀਟੀਵੀ ਕੈਮਰੇ ਜਿਹਦੀ ਤੁਸੀਂ ਬੜੀ ਗੱਲ ਕਰਦੇ ਆ ਉਹ ਲੱਗੇ ਜਰੂਰ ਨੇ ਮਗਰ ਉਹ ਬੰਦ ਕਰਤੇ ਗਏ ਉਹ ਚੱਲਦੇ ਨਹੀਂ ਉਹਨਾਂ ਬੱਚੀਆਂ ਨੂੰ ਸੈਗਰੀਗੇਟ ਕਰ ਦਿੱਤਾ ਜਾਂਦਾ ਸੀਗਾ ਬੱਚਿਆਂ ਮੁੰਡਿਆਂ ਨਾਲੋਂ ਵੱਖਰੇ ਪਿਠਾ ਕੇ ਉਹਨਾਂ ਨੂੰ ਅੱਡ ਕਮਰੇ ਚ ਲੈ ਕੇ जाया ਜਾਂਦਾ ਸੀ ਇੱਕ ਬੜਾ ਉਹਨਾਂ ਨੂੰ ਹੈਰਸ ਕਰਨ ਦਾ ਸ਼ੋਸ਼ਣ ਕਰਨ ਦਾ ਇੱਕ ਬਹੁਤ ਤਰੀਕਾ ਅਪਣਾਇਆ ਹੋਇਆ ਸੀ ਜਿਹਨੂੰ ਜਦ ਪੜਤਾ ਫਾਸ਼ ਜਾਂ ਜਦ ਫੜਾਉਣ ਦੀ ਗੱਲ ਕੀਤੀ ਅੱਜ ਵੀ ਦਿਨ ਬਾਅਦ ਵੀ ਉਹਦੇ ਖਿਲਾਫ ਐਕਸ਼ਨ ਨਹੀਂ ਹੋ ਰਿਹਾ ਇਸ ਲਈ ਇਹ ਡਿਮਾਂਡ ਮੇਰੀ ਹੈ ਕਿ ਮਿਨਿਸਟਰ ਜੇ ਉਹਨੂੰ ਕੋਈ ਮੋਰਲ ਜਾਂ ਐਥੀਕਲ ਵੈਲਿਊਜ਼ ਉਹਦੇ ਵਿੱਚ ਹੈ ਹੀ ਸ਼ੁੱਡ ਰਿਜ਼ਾਈਨ ਨਹੀਂ ਤਾਂ ਤੁਸੀਂ ਡਿਸਮਿਸ ਕਰੋ ਉਹਨੂੰ ਔਰ ਸੀਬੀਆਈ ਇਨਕੁਆਇਰੀ ਮਾਰਕ ਕਰੋ ਕਿਉਂਕਿ ਤੁਸੀਂ ਮਦਦਗਾਰ ਸਾਬਤ ਹੋਰੇ ਰਕੇਸ਼ ਕੁਮਾਰ ਦੇ ਖਿਲਾਫ ਨਹੀਂ ਕਰੇ ਹੋ ਬਟ ਇਨਸਟੇਡ ਆਫ ਟੇਕਿੰਗ ਐਕਸ਼ਨ ਤੁਸੀਂ ਅੱਜ ਉਹੋ ਜਿਹੇ ਟੀਚਰਾਂ ਦੀ ਮਦਦ ਕਰਕੇ ਇਹ ਜੇ ਟੀਚਰਾਂ ਨੂੰ ਭਰਤੀ ਕਰਕੇ ਆਪ ਦਾ ਅਸਲੀ ਚਿਹਰਾ ਵਖਾ ਰਹੇ ਹੋ ਇਹ ਲੜਾਈ ਅਸੀਂ ਲੜਾਂਗੇ ਅੱਜ ਮੈਂ ਸਮੂਹ ਪੰਜਾਬੀਆਂ ਨੂੰ ਅਪੀਲ ਕਰਦਾ 3ਾਂ ਭੈਣਾਂ ਦੇ ਬੇਟੀਆਂ ਦੇ ਸਤਕਾਰ ਵਜੋਂ ਇਹ ਲੜਾਈ 'ਚ ਸਾਰੇ ਸਾਥ ਦਿਓ ਔਰ ਇਹ ਜੇ ਵੱਡੇ ਗੁਨੇਗਾਰ ਨੂੰ ਰਾਕਸ਼ਸਾ ਦਾ ਚਿਹਰਾ ਨੰਗਾ ਵੀ ਕਰੀਏ ਔਰ ਇਹਨਾਂ ਨੂੰ ਇਹ ਜੀ ਕੜੀ ਤੋਂ ਕੜੀ ਸਜ਼ਾ ਮਿਲੇ ਸਜ਼ਾਏ ਮੌਤ ਮਿਲੇ ਕਿ ਅੱਗੋਂ ਕੋਈ ਹਿੰਮਤ ਨਾ ਕਰ ਸਕੇ ਇਹ ਜੀ ਗਲਤੀ ਕਰਨ ਦਾ ਸਾਡੀਆਂ ਬੱਚੀਆਂ ਨਾਲ ਇਹ ਆਸ਼ ਕਰਦਾ ਹੈ ਉਮੀਦ ਕਰਦਾ ਹੈ ਸੀਬੀਆਈ ਪ੍ਰੋਬ ਡਿਮਾਂਡ ਕਰਦਾ ਹੋਇਆ ਇਮੀਡੀਏਟ ਡਿਸਮਿਸਲ ਆਫ ਜੋ ਰਕੇਸ਼ ਕੁਮਾਰ ਔਰ ਜੋ ਉਹਦੀ ਮਦਦ ਕਰ ਰਿਹਾ ਉਹਨਾਂ ਤੇ ਪਰਚੇ ਦਰਜ ਕਰਨ ਦੀ ਮੈਂ ਮੰਗ ਕਰਦਾ ਹਾਂ ਬਹੁਤ ਬਹੁਤ ਧੰਨਵਾਦ